ਭਾਰਤ pakistan ਦੇ ਵਿੱਚ ਜੰਗ ਲੱਗੀ ਆ, ਸੀਜ਼ ਫਾਇਰ ਹੋਇਆ ਵਾ, ਕੌਣ ਤੋੜੀ ਜਾਂਦਾ ਕੌਣ ਨਹੀਂ, ਇਹਦੇ ਬਾਰੇ ਸਰਕਾਰ ਬਿਹਤਰ ਦੱਸ ਸਕਦੀ ਆ। ਪਰ ਆਪਾਂ ਤਾਂ ਅੱਜ ਇੱਥੇ ਗੱਲ ਕਰਦੇ ਆ ਭਾਰਤ ਦੇ air defence ਸਿਸਟਮ ਦੀ। ਮੈਂ ਬਠਿੰਡੇ 'ਚ ਰਹਿਣਾ, ਮੈਨੂੰ ਲੱਗਦਾ ਪੰਜਾਬ 'ਚ ਬਠਿੰਡਾ ਪਹਿਲੇ ਇੱਕ ਦੋ ਜ਼ਿਲ੍ਹਿਆਂ 'ਚੋਂ ਆ ਜਿਹਦੇ 'ਚ ਸਭ ਤੋਂ ਵੱਧ ਅਟੈਕ ਹੋਇਆ। ਪਰ ਉਹਦੇ ਬਾਵਜੂਦ ਵੀ ਜਦੋਂ ਇੱਥੋਂ ਦੇ air defence ਸਿਸਟਮ ਦੇ ਬਾਰੇ ਜਾਣਿਆ ਤਾਂ ਸਮਝ ਆਇਆ ਕਿ ਬਠਿੰਡੇ ਦੇ ਵਿੱਚ ਜੇ ਲੋਕ ਚੈਨ ਦੀ ਨੀਂਦ ਸੁੱਤੇ ਆ, ਜੇ ਬਠਿੰਡੇ ਦੇ ਵਿੱਚ ਨੁਕਸਾਨ ਘੱਟ ਹੋਇਆ ਤੇ ਪੂਰੇ ਪੰਜਾਬ ਦੇ ਵਿੱਚ, ਪੰਜਾਬ ਤਾਂ ਕੀ, ਜੇ ਪੂਰੇ ਭਾਰਤ ਦੇ ਵਿੱਚ ਨੁਕਸਾਨ ਘੱਟ ਹੋਇਆ ਤਾਂ ਉਹਦਾ ਇੱਕ ਕਾਰਨ ਹੈ S-400 air defence system. Bharat ਦਾ ਇੱਕ ਅਜਿਹਾ ਸਿਸਟਮ ਜਿਹੜਾ ਹਵਾ ਦੇ ਵਿੱਚ ਹੀ ਸਾਡੇ ਵੱਲ ਆਉਣ ਵਾਲੀਆਂ ਚੀਜ਼ਾਂ ਨੂੰ ਤਬਾਹ ਕਰ ਦਿੰਦਾ, ਚਾਹੇ ਮਿਜ਼ਾਈਲ ਹੋਵੇ, ਚਾਹੇ ਜਹਾਜ਼ ਹੋਵੇ, ਚਾਹੇ ਕੋਈ ਡਰੋਨ ਹੋਵੇ। ਜਿਹੜੀ ਵੀ ਦੁਸ਼ਮਣ ਦੇਸ਼ ਵੱਲੋਂ ਸਾਡੇ ਤੇ ਛੱਡੀ ਜਾਂਦੀ ਹੈ, ਉਹਨੂੰ ਤਬਾਹ ਕਰਨ ਦੀ ਸਮਰੱਥਾ ਇਸ ਸਿਸਟਮ ਦੇ ਵਿੱਚ ਹੈ। ਤਾਂ ਸਾਡੀ ਰੁਚੀ ਬਣੀ ਵੀ ਇਹਨੂੰ ਸਮਝੀਏ ਅਸੀਂ। ਇਹ ਜਾਣਕਾਰੀ ਮੈਂ ਪਹਿਲਾਂ ਹੀ ਦੱਸ ਦਿੰਨਾ, ਇਹ ਉਹੀ ਜਾਣਕਾਰੀ ਹੈ ਜਿਹੜੀ ਪਹਿਲਾਂ ਹੀ ਪਬਲਿਕ ਡੋਮੇਨ ਦੇ ਵਿੱਚ ਪਈ ਹੈ, ਲੋਕਾਂ 'ਚ ਇਹ ਜਾਣਕਾਰੀ ਪਹਿਲਾਂ ਹੀ ਆ ਚੁੱਕੀ ਆ। ਮੈਂ ਉਹਨੂੰ ਇਕੱਠੀ ਕਰਕੇ ਇੱਕ ਤਰਤੀਬਬੱਧ ਕੀਤਾ ਹੈ। ਦਾ ਹਿੰਦੂ ਦੇ ਕੁਝ ਆਰਟੀਕਲ, ਟਾਈਮਜ਼ ਆਫ india ਦੇ ਕੁਝ ਆਰਟੀਕਲ ਪੜ੍ਹੇ ਆ, ਹੋਰ ਕਈ ਵੀਡੀਓਜ਼ ਦੇ ਵਿੱਚੋਂ ਅਹਿਮ ਜਾਣਕਾਰੀ ਇਕੱਠੀ ਕਰੀ ਹੈ। ਮੈਨੂੰ ਆਪਣੀ ਸੋਰਸ ਦੱਸਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੈਗੀ। ਚਲੋ ਆਪਾਂ ਪਹਿਲਾਂ ਸਿਸਟਮ ਦੇ ਉੱਤੇ ਆਉਣੇ ਆ ਵੀ ਸਿਸਟਮ ਹੈ ਕੀ। ਇਹ ਸਿਸਟਮ ਦੇ ਚਾਰ ਭਾਗ ਹੈ। ਰਸ਼ੀਆ ਨੇ ਇਹ ਸਿਸਟਮ ਬਣਾਇਆ। ਪਹਿਲਾਂ ਆਪਾਂ ਇੱਥੇ ਵੀ ਆ ਜਾਈਏ ਵੀ ਰੂਸ ਦਾ ਇਹ ਸਿਸਟਮ, ਰੂਸ ਨੇ ਪਹਿਲਾਂ ਬਣਾਇਆ ਸੀ S-300। S-300 ਕੀ ਸੀ? ਇਹ 300 ਮੀਟਰ ਦੇ, ਮੰਨ ਲਓ ਇੱਥੇ ਸਿਸਟਮ ਪਿਆ, ਇਹ 300 ਕਿਲੋਮੀਟਰ ਦੇ ਘੇਰੇ 'ਚ ਆਉਣ ਵਾਲੀ ਕਿਸੇ ਵੀ ਚੀਜ਼ ਨੂੰ ਤਬਾਹ ਕਰ ਦਿੰਦਾ। ਫਿਰ ਬਣਾਇਆ ਉਹਨਾਂ ਨੇ S-400, ਜਿਹੜਾ ਹੁਣ ਸਾਡੇ ਕੋਲੇ ਆ। S-400 400 kilometre ਦੇ ਘੇਰੇ 'ਚ ਆਉਣ ਵਾਲੀ ਚੀਜ਼ ਨੂੰ ਤਬਾਹ ਕਰ ਦਿੰਦਾ। ਵੈਸੇ ਰੂਸ ਕੋਲੇ S-500 ਵੀ ਆ, ਜਿਹੜਾ 500 ਕਿਲੋਮੀਟਰ ਦੇ ਘੇਰੇ 'ਚ ਆਉਣ ਵਾਲੀ, ਔਰ 500 ਕਿਲੋਮੀਟਰ ਦਾ ਇਹ ਨਹੀਂ, ਇਹ ਸਿੱਧੇ ਪਾਸੇ ਹੀ ਆ, ਸਾਰੇ ਪਾਸੇ ਇਹਦੀ ਮਾਰ ਆ, ਘੇਰਾ ਜਿਹੜਾ ਇਹਦਾ ਬਿਆਸ ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ 400 ਕਿਲੋਮੀਟਰ ਹੈ। ਇਹ ਅਲੱਗ-ਅਲੱਗ ਇਹਦੇ ਮਾਡਲ ਤੇ ਨਿਰਭਰ ਹੈ। ਰੂਸ ਨੇ ਇਹ ਬਣਾਇਆ ਤੇ ਜਿਹੜੇ ਵੀ ਦੇਸ਼ ਨੂੰ ਇਹ ਸਿਸਟਮ ਇੰਨਾ ਕੁ ਖਤਰਨਾਕ ਆ ਵੀ ਜਿਹੜੇ ਵੀ ਦੇਸ਼ ਨੂੰ ਇਹ ਵੇਚਿਆ ਰੂਸ ਨੇ, ਅਮਰੀਕਾ ਨੇ ਉਹਦੇ ਤੇ ਪਾਬੰਦੀਆਂ ਲਾਤੀਆਂ, ਕਿਉਂਕਿ ਅਮਰੀਕਾ ਦਾ ਵੀ ਸ਼ਰੀਕਾ ਹੋ ਜਾਂਦਾ ਰੂਸ ਦੇ ਨਾਲ।
ਉਹਨਾਂ ਦਾ ਚੰਗਾ ਸ਼ਰੀਕਾ ਚੱਲਦਾ। ਤੇ ਅਮਰੀਕਾ ਦਾ ਵੀ ਇੱਕ ਸਿਸਟਮ ਆ, ਥਾਡ ਕਹਿੰਦੇ ਆ ਜਿਹਨੂੰ ਆਪਾਂ, ਉਹ ਕੁਝ ਦਿੱਕਤਾਂ ਨੇ ਉਹਦੀਆਂ, ਪਰ ਇਹ ਸਭ ਤੋਂ ਵਧੀਆ ਸਿਸਟਮ ਮੰਨਿਆ ਜਾਂਦਾ। ਤਾਂ ਜਦੋਂ ਇਹ ਚੀਨ ਨੂੰ ਵੇਚਿਆ, ਚੀਨ ਨੂੰ ਤਾਂ ਵੈਸੇ ਉਹਨਾਂ ਨੇ ਟੈਕਨੋਲੋਜੀ ਵੇਚੀ S-300, S-300 ਵੇਚਿਆ ਉਹਨਾਂ ਨੂੰ। S-300 ਜਦੋਂ ਚੀਨ ਨੂੰ ਵੇਚਿਆ ਤਾਂ ਚੀਨ ਨੇ ਚੀਨ ਤੇ ਪਾਬੰਦੀਆਂ ਲਾਤੀਆਂ ਅਮਰੀਕਾ ਨੇ। ਫਿਰ ਤੁਰਕੀ ਨੂੰ ਵੇਚਿਆ ਰੂਸ ਨੇ, ਤਾਂ ਤੁਰਕੀ ਤੇ ਪਾਬੰਦੀਆਂ ਲੱਗੀਆਂ। ਫਿਰ ਭਾਰਤ ਨੂੰ ਵੇਚਿਆ, ਭਾਰਤ ਤੇ ਕੋਈ ਪਾਬੰਦੀਆਂ ਨਹੀਂ ਲੱਗੀਆਂ, ਸ਼ੁਕਰ ਹੈ, ਚੰਗੀ ਗੱਲ ਹੈ। ਇਹ ਸਿਸਟਮ ਜਿਹੜਾ ਉਹਨਾਂ ਨੇ ਬਣਾਇਆ, ਅਲਟੀਮੇਟ ਸਿਸਟਮ ਕਿਹਾ ਜਾਂਦਾ ਇਹਨੂੰ। ਉਹਨਾਂ ਨੇ ਇਹਨੂੰ ਕਿੱਥੇ-ਕਿੱਥੇ ਵਰਤਿਆ, ਆਪਾਂ ਉਹਦੀ ਵੀ ਹੁਣ ਗੱਲ ਕਰ ਲੈਂਦੇ ਆ। ਇਹ ਸੀਰੀਆ ਦੇ ਵਿੱਚ ਸਭ ਤੋਂ ਪਹਿਲਾਂ ਵਰਤਿਆ ਗਿਆ ਸੀ। ਸੀਰੀਆ ਦੀ ਆਰਮੀ ਦੇ ਜਿਹੜੇ ਟਿਕਾਣੇ ਸੀ, ਕਿਉਂਕਿ ਰੂਸ ਸੀਰੀਆ ਦੀ ਮੌਜੂਦਾ ਉਸ ਸਮੇਂ ਦੀ ਸਰਕਾਰ ਦੇ ਵੱਲ ਸੀ, ਤਾਂ ਕਰਕੇ ਸੀਰੀਆ ਦੇ ਟਿਕਾਣਿਆਂ ਨੂੰ ਬਚਾਉਣ ਦੇ ਲਈ, ਉਹਨਾਂ ਦੀ ਆਰਮੀ ਦੇ ਟਿਕਾਣਿਆਂ ਨੂੰ ਬਚਾਉਣ ਦੇ ਲਈ ਇਹ ਵਰਤਿਆ ਗਿਆ ਤੇ ਬਹੁਤ ਸਫਲਤਾਪੂਰਵਕ ਰਿਹਾ ਇਹਦਾ ਕੰਮ। ਫਿਰ ਰੂਸ ਨੇ ਇਹਨੂੰ ਵਰਤਿਆ ਕਰੀਮੀਆ ਦੇ ਵਿੱਚ। ਕਰੀਮੀਆ ਦਾ ਮੁੱਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਦੁਨੀਆ ਦੇ ਵਿੱਚ ਬਹੁਤ ਅਹਿਮ ਮਸਲਾ ਹੈਗਾ। ਉੱਥੇ ਇਹਨੂੰ ਵਰਤਿਆ, ਇਹਨੇ ਬਹੁਤ ਕਮਾਲ ਦਾ ਕੰਮ ਕੀਤਾ। ਅਜ਼ਰਬਾਈਜਾਨ ਦੇ ਵਿੱਚ ਵੀ ਵੈਸੇ ਇਹਨੂੰ ਵਰਤਿਆ ਗਿਆ। ਅਜ਼ਰਬਾਈਜਾਨ ਦੇ ਵਿੱਚ ਵੀ ਅਰਮੀਨੀਅਨ ਜਿਹੜੀ ਆਰਮੀ ਸੀਗੀ ਉਹਦੇ ਖਿਲਾਫ ਵਰਤਿਆ ਗਿਆ ਇਹਨੂੰ। ਅਲੱਗ-ਅਲੱਗ ਥਾਵਾਂ ਤੇ ਇਹਨੂੰ ਵਰਤਿਆ ਜਾਂਦਾ ਰਿਹਾ। ਤਾਂ ਇਹਦੀ ਖਾਸੀਅਤ ਕੀ ਹੈ, ਕਿਉਂ ਦੁਨੀਆ ਦੇ ਵਿੱਚ ਇਹਦਾ ਇੰਨਾ ਨਾਂ ਬਣਿਆ, ਇੰਨੀ ਇਹਦੀ ਚੜ੍ਹਾਈ ਕਿਹੜੀ ਗੱਲ ਤੋਂ ਆ? ਚੜ੍ਹਾਈ ਇਹਦੀ ਇਸ ਗੱਲ ਤੋਂ ਆ, ਇੱਕ ਤਾਂ ਇਹਨੂੰ ਕਿਤੇ ਵੀ ਲਿਜਾਇਆ ਜਾ ਸਕਦਾ। ਇਹ ਸਿਸਟਮ ਇਹੋ ਜਿਹਾ ਵੀ ਇਹਨੂੰ ਤੁਸੀਂ ਜਿੱਥੇ ਮਰਜ਼ੀ ਲੈ ਜਾਓ ਤੇ 5 ਮਿੰਟਾਂ ਦੇ ਵਿੱਚ ਜਿੱਥੇ ਲਿਜਾ ਕੇ ਖੜਾਤਾ ਸਿਸਟਮ, 5 ਮਿੰਟਾਂ ਦੇ ਵਿੱਚ ਫਿਰ ਇਹ ਤਿਆਰ ਹੈ। ਮਾਰ ਇਹਦੀ ਬਹੁਤ ਹੈ, ਪਰ ਇਹਦੇ ਪਹਿਲਾਂ ਸਿਸਟਮ ਨੂੰ ਆਪਾਂ ਸਮਝ ਲੈਂਦੇ ਆ ਵੀ ਇਹ ਕੰਮ ਕਿਵੇਂ ਕਰਦਾ। ਇਹਦੇ ਚਾਰ ਭਾਗ ਆ ਮੁੱਖ। ਪਹਿਲਾ ਭਾਗ ਆ ਇਹਦਾ ਰਡਾਰ। ਰਡਾਰ ਦਾ ਕੰਮ ਕੀ ਹੈ? ਰਡਾਰ ਦਾ ਕੰਮ ਇਹ ਹੈ, 600 ਕਿਲੋਮੀਟਰ ਦੇ ਵਿੱਚ ਜਿਹੜੀ ਵੀ ਚੀਜ਼ ਉਹਨੂੰ ਦਿਸਦੀ ਹੈ, ਉਹ ਉਹਨੇ ਉਹਦੀ ਸ਼ਨਾਖਤ ਕਰਨੀ ਹੈ। 600 ਕਿਲੋਮੀਟਰ ਦੇ ਘੇਰੇ ਦੇ ਵਿੱਚ ਇਹ ਚੀਜ਼ਾਂ ਦੀ ਸ਼ਨਾਖਤ ਕਰਦਾ। ਬਹੁਤ ਜ਼ਿਆਦਾ ਵਾਟ ਹੋ ਜਾਂਦੀ ਹੈ 600 ਕਿਲੋਮੀਟਰ ਦਾ ਘੇਰਾ। ਉੱਥੋਂ ਕੋਈ ਜਹਾਜ਼ ਉੱਡਿਆ, ਇਹਨੇ ਉਹ ਦੱਸ ਦੇਣਾ। ਉੱਥੋਂ ਕੋਈ ਮਿਜ਼ਾਈਲ ਉੱਡੀ ਹੈ, ਇਹਨੇ ਉਹ ਦੱਸ ਦੇਣੀ ਹੈ। ਉੱਥੇ ਕੋਈ ਡਰੋਨ ਆ ਰਿਹਾ ਹੈ, ਇਹਨੇ ਉਹ ਵੀ ਦੱਸ ਦੇਣਾ। ਤਾਂ ਇਹਦੀ ਸਮਰੱਥਾ ਬਹੁਤ ਜ਼ਿਆਦਾ ਹੈ। ਫਿਰ ਅਗਲਾ ਇਹਦਾ ਪਾਰਟ ਜਿਹੜਾ ਆਉਂਦਾ, ਉਹਨੂੰ ਕਹਿੰਦੇ ਆ ਫਾਇਰ ਕੰਟਰੋਲ। ਫਾਇਰ ਕੰਟਰੋਲ ਦਾ ਕੰਮ ਕੀ ਆ? ਉੱਥੇ ਜਾਣਕਾਰੀ ਇਹ ਭੇਜਦਾ ਫਾਇਰ ਕੰਟਰੋਲ, ਇਹ ਦੇਖਦਾ ਕਿ ਕਿੰਨੀ ਸਪੀਡ ਤੇ ਆ ਰਹੀ ਹੈ ਚੀਜ਼ ਤੇ ਕਿੱਥੇ ਸਾਡੇ ਹਿੱਟ ਕਰਨਾ ਚਾਹੁੰਦੀ ਹੈ। ਉਹਦੀ ਸਹੀ ਪੋਜੀਸ਼ਨ ਦਾ ਪਤਾ ਲਾ ਕੇ ਇਹਨੇ ਕਮਾਂਡ ਦੇਣੀ ਆ। ਕਮਾਂਡ ਕਿਹਨੂੰ ਦੇਣੀ ਆ? ਕਮਾਂਡ ਇਹਨੇ ਦੇਣੀ ਆ ਮਿਜ਼ਾਈਲ ਨੂੰ। ਮਿਜ਼ਾਈਲਾਂ ਤਿਆਰ ਬਰ ਤਿਆਰ ਖੜੀਆਂ ਹੁੰਦੀਆਂ।
ਤੀਜਾ ਭਾਗ ਹੈ ਜਿਹੜਾ ਉਹ ਮਝੈਲ ਆ, ਮਝੈਲ ਨੇ ਉੱਡ ਪੈਣਾ। ਤੇ ਅਗਲੀ ਆਉਂਦੀ ਹੈ ਜੀ ਕਮਾਂਡ ਪੋਸਟ। ਕਮਾਂਡ ਪੋਸਟ ਦਾ ਇੱਕ ਕੰਮ ਹੈ, ਉਹਨੇ ਚੈੱਕ ਕਰਨਾ ਵੀ ਨਿਸ਼ਾਨਾ ਸਹੀ ਲੱਗ ਗਿਆ ਜਾਂ ਨਹੀਂ ਲੱਗਿਆ। ਜੇ ਨਹੀਂ ਲੱਗਿਆ ਤਾਂ ਉਹਨਾਂ ਨੇ ਹੋਰ ਫਾਇਰ ਕਰਨੇ ਆ। ਇਹਦੇ ਮੁੱਖ ਤੌਰ ਤੇ ਇਹ ਚਾਰ ਭਾਗ ਆ ਜਿਹੜੇ ਇਹਨੂੰ ਇੰਨਾ ਲਾਜਵਾਬ ਬਣਾਉਂਦੇ ਆ। ਤੇ ਹੁਣ ਆਪਾਂ ਗੱਲ ਕਰਦੇ ਆ ਇਹਦੀ ਮਾਰ। ਤੁਹਾਨੂੰ ਦੱਸਿਆ ਵੀ 400 ਕਿਲੋਮੀਟਰ ਦੇ ਘੇਰੇ ਤੱਕ ਹੈ ਤੇ 600 ਕਿਲੋਮੀਟਰ ਤੋਂ ਇਹ ਪਛਾਣ ਲੈਂਦਾ। 400 ਕਿਲੋਮੀਟਰ ਦੇ ਘੇਰੇ 'ਚ ਇਹ ਉਡਾ ਦਿੰਦਾ। 30 ਕਿਲੋਮੀਟਰ ਉੱਪਰ ਤੱਕ ਇਹਦੀ ਮਾਰ ਹੈ। 70 ਚੀਜ਼ਾਂ ਨੂੰ ਇੱਕੋ ਵਕਤ ਪਛਾਣ ਕੇ ਤਬਾਹ ਕਰ ਸਕਦਾ, ਇੰਨੀ ਇਹਦੀ ਸਮਰੱਥਾ ਹੈ। ਤਾਂ ਹੀ ਇਹ ਇੰਨਾ ਅਲਟੀਮੇਟ ਸਿਸਟਮ ਕਿਹਾ ਜਾਂਦਾ ਦੁਨੀਆ ਦੇ ਵਿੱਚ। ਬਹੁਤ ਫਾਸਟ ਹੈ ਇਹ, ਏਦੂੰ ਫਾਸਟ ਕੋਈ ਸਿਸਟਮ ਹੈ ਨਹੀਂ। ਅਮਰੀਕਾ ਵਾਲਿਆਂ ਨੇ ਵੀ ਜਿਹੜਾ ਬਣਾਇਆ ਹੈਗਾ, ਉਹਦੇ ਬਾਰੇ ਵੀ ਇਹ ਕਿਹਾ ਜਾਂਦਾ ਕਿ ਉਹ ਜਿੱਧਰ ਨੂੰ ਖੜਾ ਕਰ ਦਿਓਗੇ, ਬਸ ਉਧਰ ਨੂੰ ਹੀ ਉਹਦੀ ਮਾਰ ਹੈਗੀ। ਇਹ ਨਹੀਂ ਵੀ ਉਹ ਫਿਰ ਇੱਧਰਲੇ ਪਾਸੇ ਆਉਣ ਵਾਲੇ ਜਾਂ ਦੂਜੇ ਪਾਸੇ ਆਉਣ ਵਾਲਿਆਂ ਨੂੰ ਮਾਰ ਦੂਗਾ, ਨਹੀਂ, ਤੁਹਾਨੂੰ ਮੂੰਹ ਉਧਰ ਨੂੰ ਹੀ ਕਰਕੇ ਖੜਾ ਕਰਨਾ ਪਊਗਾ ਉਹਨੂੰ। ਉਹਦਾ ਕੋਈ ਬਿਆਸ ਵਾਲੇ ਪਾਸੇ, ਮਤਲਬ ਚੱਕਰ ਦੇ ਵਾਂਗੂ ਉਹ ਮਾਰ ਨਹੀਂ ਕਰਦਾ। -50 ਡਿਗਰੀ ਦੇ ਵਿੱਚ ਵੀ ਇਹ ਕੰਮ ਕਰ ਲੈਂਦਾ। ਪੂਰੀ ਬਰਫ਼ ਜਿੱਥੇ ਜੰਮਦੀ ਹੋਵੇ, ਬਰਫ਼ ਹੀ ਬਰਫ਼ ਪਈ ਹੋਵੇ, ਉੱਥੇ ਇਹ ਕੰਮ ਕਰ ਲੈਂਦਾ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ। ਇਸ ਲਈ ਇੰਨਾ ਰਫ ਟਫ ਹੈ ਇਹ। ਤਾਂ ਹੀ ਤਾਂ ਅਮਰੀਕਾ ਪਾਬੰਦੀਆਂ ਲਾਉਂਦਾ ਨਾ ਇਸ ਗੱਲ ਦੇ ਉੱਤੇ ਵੀ ਯਾਰ ਕਿਸੇ ਵੀ ਢੰਗ ਦੇ ਨਾਲ ਇਹ ਦੁਨੀਆ ਨੂੰ ਇੰਨਾ ਇਹ ਨਾ ਮਿਲ ਨਾ ਜਾਵੇ, ਕਿਉਂਕਿ ਜਿਹੜੇ ਵੀ ਦੇਸ਼ ਕੋਲੇ S-400 ਆ, ਉਹ ਦੇਸ਼ ਜੰਗ ਨੂੰ ਹਾਰ ਹੀ ਨਹੀਂ ਸਕਦਾ, ਉਹਦਾ ਨੁਕਸਾਨ ਬਹੁਤ ਘੱਟ ਹੁੰਦਾ। ਆਪਾਂ ਦੇਖ ਹੀ ਰਹੇ ਹਾਂ, ਜਿਵੇਂ ਹੁਣ ਅਸੀਂ ਬਠਿੰਡੇ ਰਹਿੰਦੇ ਹਾਂ, ਬਠਿੰਡੇ ਦੇ ਉੱਤੇ ਸਾਰੇ ਪਾਸਿਓਂ, ਕਿਉਂਕਿ ਇਹ ਹੈੱਡ ਹੈ, ਇੱਥੇ ਹਮਲੇ ਹੋਏ ਆ। ਸਭ ਤੋਂ ਵੱਧ ਹਮਲੇ ਮੈਨੂੰ ਲੱਗਦਾ ਸਾਡੇ ਹੀ ਹੋਏ ਹੋਣੇ ਆ ਇੱਧਰ ਬਠਿੰਡੇ ਕੰਨੀ। ਪਰ ਉਹਦੇ ਬਾਵਜੂਦ ਵੀ ਇਸ air defence ਸਿਸਟਮ ਨੇ, ਇਹਦੇ ਕਰਕੇ ਲੋਕ ਚੈਨ ਦੀ ਨੀਂਦ ਸੁੱਤੇ ਆ। ਜੇ ਤੁਸੀਂ ਇਸ ਸਿਸਟਮ ਨੂੰ ਜਾਣ ਲਓਗੇ, ਘੱਟੋ ਘੱਟ ਇੰਨਾ ਤੁਹਾਡੇ ਮਨ 'ਚ ਧਰਵਾਸ ਆਉਂਦਾ ਵੀ ਇਹ ਛੇਤੀ ਛੇਤੀ ਹੋਣ ਨਹੀਂ ਦਿੰਦਾ ਕਿਸੇ ਨੂੰ ਕੁਝ ਵੀ। ਹਾਂ, ਜੇ ਧੁਰੋਂ ਹੀ ਕਿਸਮਤ ਹਾਰ ਜੇ ਤਾਂ ਉਹਦੇ ਬਾਰੇ ਤਾਂ ਫਿਰ ਕੀ ਕਹਿ ਸਕਦੇ ਆ। ਹੁਣ ਇੱਕ ਚੀਜ਼ ਤੁਸੀਂ ਬਹੁਤ ਨਾਮ ਸੁਣਿਆ ਹੋਣਾ, ਬੈਟਰੀ। ਇਹਦੀ ਬੈਟਰੀ, S-400 ਦੀ ਬੈਟਰੀ ਕੀ ਹੁੰਦੀ ਆ, ਇਹ ਦੇਖੋ ਵੀ ਇੱਕ ਤਾਂ ਸਭ ਤੋਂ ਪਹਿਲਾਂ ਇੱਕ ਲਾਂਚਰ ਹੁੰਦਾ, ਇੱਕ ਲਾਂਚਰ ਜਿਹਦੀ ਤੁਸੀਂ ਇਹ ਫੋਟੋ ਵੀ ਦੇਖ ਰਹੇ ਹੋ। ਇਸ ਲਾਂਚਰ ਦੇ ਵਿੱਚ ਚਾਰ ਮਿਜ਼ਾਈਲਾਂ ਹੁੰਦੀਆਂ ਨੇ ਤੇ ਚਾਰ ਲਾਂਚਰ ਜਦੋਂ ਮਿਲਦੇ ਆ ਤਾਂ ਚਾਰ ਲਾਂਚਰ ਮਿਲ ਕੇ ਇੱਕ ਬੈਟਰੀ ਬਣਦੀ ਆ ਤੇ ਦੋ ਬੈਟਰੀਆਂ ਮਿਲ ਕੇ ਬਣਾਉਂਦੀਆਂ ਇੱਕ ਬਟਾਲੀਅਨ, ਤੇ ਬਟਾਲੀਅਨ ਇਹਦਾ ਐਂਡ ਰੂਪ ਹੈ, ਯਾਨੀ ਕਿ ਪੰਜ ਬਟਾਲੀਅਨਾਂ ਜੇ ਹੈਗੀਆਂ ਤਾਂ ਇਹਦਾ ਮਤਲਬ 160 ਮਿਜ਼ਾਈਲਾਂ।
ਇਹ ਇਹਦੀ ਗਿਣਤੀ ਆ। ਹੁਣ ਬਹੁਤ ਲੋਕ ਕਹਿ ਦਿੰਦੇ ਆ ਵੀ ਇਹਦੀ ਬੈਟਰੀ ਹੈ, ਇਹਦੀ ਬੈਟਰੀ ਕੋਈ ਚਾਰਜਿੰਗ ਬੈਟਰੀ, ਇਹ ਕੋਈ ਚਾਰਜਿੰਗ ਵਾਲੀ ਬੈਟਰੀ ਨਹੀਂ ਹੈਗੀ। ਇਹ ਅਸਲ 'ਚ ਮਿਜ਼ਾਈਲਾਂ ਦੀ ਗਿਣਤੀ ਦੇ ਹੀ ਇੱਕ ਭਾਗ ਨੂੰ ਇਹਦੇ ਵਿੱਚ ਬੈਟਰੀ ਕਿਹਾ ਜਾਂਦਾ ਹੈ। ਹੁਣ ਇੱਕ ਹੋਰ ਗੱਲ ਦਿਲਚਸਪ ਹੈ ਕਿ ਇਹ ਜਿਹੜਾ ਸਿਸਟਮ ਆ, ਇਹਦਾ ਤੋੜ ਇੱਕ ਡਰੋਨ ਹੈ। ਇਹਦਾ ਡਰੋਨ ਵੀ ਆ ਜਿਹੜਾ, ਕਿਉਂਕਿ ਹਿਸਟਰੀ ਆਪਾਂ ਜਦੋਂ ਪੜ੍ਹਦੇ ਆ ਨਾ, ਦੇਖਦੇ ਆ ਵੀ S-300 ਆ ਜਿਹੜਾ ਸਿਸਟਮ, ਉਹ ਤਬਾਹ ਕੀਤਾ ਹੋਇਆ, ਇੱਕ ਡਰੋਨ ਨੇ ਤਬਾਹ ਕੀਤਾ ਸੀ ਉਹਨੂੰ। ਉਹਨੂੰ ਕਹਿੰਦੇ ਆ ਹਰੂਪ। ਖੁਸ਼ਕਿਸਮਤੀ ਇਹ ਆ ਕਿ ਉਹ ਡਰੋਨ ਵੀ ਭਾਰਤ ਕੋਲ ਹੀ ਆ, ਕਿਸੇ ਹੋਰ ਦੇਸ਼ ਕੋਲੇ ਹੈ ਹੀ ਨਹੀਂ, ਜਾਂ ਜਿਨ੍ਹਾਂ ਨੇ ਬਣਾਈ ਹੈ ਇਹ ਉਸ ਦੇਸ਼ ਕੋਲੇ ਹੈ। ਤਾਂ ਇਹ ਇਹਦੀਆਂ ਖਾਸੀਅਤਾਂ ਕਿ ਵੈਸੇ 4 S-400 ਅਜੇ ਤੱਕ ਤਬਾਹ ਹੋਇਆ ਨਹੀਂ, ਤੇ pakistan ਕੋਲ ਵੀ ਜਿਹੜਾ ਸਿਸਟਮ ਹੈਗਾ ਉਹ ਚੀਨ ਤੋਂ ਬਣਿਆ ਹੋਇਆ। ਚੀਨ ਦੀ ਜਿਹੜੀ ਟੈਕਨੋਲੋਜੀ ਤੇ ਉਹ ਬਣਿਆ ਹੈਗਾ, ਉਹ ਹੈਗਾ ਜੀ S-300, ਯਾਨੀ ਕਿ ਉਹਨਾਂ ਕੋਲੇ ਸਾਡੇ ਨਾਲੋਂ ਇੱਕ ਜਨਰੇਸ਼ਨ ਪੁਰਾਣੀ ਹੈ। ਆਪਣੇ ਕੋਲੇ ਜਿਹੜਾ ਸਿਸਟਮ ਆ ਉਹ ਹੈਗਾ ਐਡਵਾਂਸ, ਜਿਹਦੇ ਕਰਕੇ ਭਾਰਤ ਦੇ ਲੋਕ ਚੈਨ ਦੀ ਨੀਂਦ ਸੌਂ ਪਾਉਂਦੇ ਆ। ਧੰਨਵਾਦ।